ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਉਮੀਦਵਾਰਾਂ ਦੀ ਲਿਸਟ ਜਾਰੀ ਹੋ ਗਈ ਹੈ ਤੇ ਦੱਸ ਦਈਏ ਕਿ ਵੱਡੀ ਖਬਰ ਸਾਹਮਣੇ ਆ ਰਹੀ ਹੈ ਤੇ ਸੱਤ ਕੈਂਡੀਡੇਟਾਂ ਨੂੰ ਲੈ ਕੇ ਲਿਸਟ ਜਾਰੀ ਕੀਤੀ ਗਈ ਹੈ। ਤੇ ਪਹਿਲਾ ਜਿਹੜਾ ਨਾਮ ਦੱਸਿਆ ਜਾ ਰਿਹਾ ਹੈ ਡਾਕਟਰ ਦਲਜੀਤ ਸਿੰਘ ਚੀਮਾ ਦਾ ਗੁਰਦਾਸਪੁਰ ਤੋਂ, ਤੇ ਉੱਥੇ ਹੀ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਜਿਹੜੇ ਕਿ ਅਨੰਦਪੁਰ ਤੋਂ ਉਮੀਦਵਾਰ ਐਲਾਨੇ ਗਏ ਨੇ, ਤੇ ਉੱਥੇ ਹੀ ਐਨ ਕੇ ਸ਼ਰਮਾ ਨੂੰ ਪਟਿਆਲਾ ਤੋਂ ਟਿਕਟ ਦਿੱਤੀ ਗਈ ਹੈ, ਤੇ ਉੱਥੇ ਹੀ ਅਨਿਲ ਜੋਸ਼ੀ ਆ ਜਿਹੜੇ ਕਿ ਅੰਮ੍ਰਿਤਸਰ ਸਾਹਿਬ ਤੋਂ ਉਮੀਦਵਾਰ ਐਲਾਨੇ ਗਏ ਨੇ, ਤੇ ਫਤਿਹਗੜ੍ਹ ਸਾਹਿਬ ਤੋਂ ਬਿਕਰਮ ਸਿੰਘ ਖਾਲਸਾ ਨੂੰ ਐਲਾਨੇ ਗਏ। ਤੇ ਦੂਜੇ ਪਾਸੇ ਦੱਸ ਦਈਏ ਕਿ ਹੁਣ ਫਰੀਦਕੋਟ ਤੋਂ ਰਾਜਵਿੰਦਰ ਸਿੰਘ ਜਿਹੜੇ ਕਿ ਉਹਨਾਂ ਨੂੰ ਟਿਕਟ ਮਿਲੀ ਹੈ, ਤੇ ਦੂਜੇ ਪਾਸੇ ਇਕਬਾਲ ਸਿੰਘ ਨੂੰ ਜਿਹੜਾ ਕਿ ਸੰਗਰੂਰ ਤੋਂ ਐਲਾਨਿਆ ਗਿਆ। ਤੇ ਵੱਡੀ ਖਬਰ ਸਾਹਮਣੇ ਆ ਰਹੀ ਹੈ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਜੁੜੀ ਹੋਈ, ਤੇ ਦੱਸ ਦਈਏ ਕਿ ਕੈਂਡੀਡੇਟਾਂ ਨੂੰ ਲੈ ਕੇ ਲਿਸਟ ਜਾਰੀ ਹੋ ਗਈ ਹੈ ਤੇ ਉੱਥੇ ਸੱਤ ਉਮੀਦਵਾਰ ਹੈ ਜਿਹੜੇ ਕਿ ਲਿਸਟ ਦੇ ਵਿੱਚ ਜਾਰੀ ਕਰ ਦਿੱਤੇ ਨੇ, ਤੇ ਜਿਸ ਤੋਂ ਬਾਅਦ ਹੁਣ ਸਿਆਸੀ ਅਖਾੜੇ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਨੇ ਆਪਣੇ ਕੈਂਡੀਡੇਟਾਂ ਨੂੰ ਲੈ ਕੇ ਲਿਸਟ ਜਾਰੀ ਕਰ ਦਿੱਤੀ ਹੈ। ਡਾਕਟਰ ਦਲਜੀਤ ਚੀਮਾ ਦੇ ਵੱਲੋਂ ਲਿਸਟ ਜਾਰੀ ਕੀਤੀ ਗਈ ਹੈ ਤੇ ਜਿਸ ਦੇ ਵਿੱਚ ਸੱਤ ਉਮੀਦਵਾਰਾਂ ਦਾ ਨਾਮ ਆ ਰਿਹਾ ਹੈ, ਤੇ ਇਹਨਾਂ ਦੇ ਵਿੱਚੋਂ ਦੱਸ ਦਈਏ ਕਿ ਇਹ ਨਾਮ ਜਿਹੜੇ ਕਿ ਹੁਣ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਸਾਂਝੇ ਕੀਤੇ ਗਏ ਨੇ, ਤੇ ਜਿਸ ਦੇ ਦੌਰਾਨ ਡਾਕਟਰ ਦਲਜੀਤ ਚੀਮਾ ਨੇ ਸਾਰੀ ਜਾਣਕਾਰੀ ਸਾਂਝੀ ਕੀਤੀ ਗਈ ਹੈ। ਤੇ ਉੱਥੇ ਹੀ ਆਮ ਆਦਮੀ ਪਾਰਟੀ ਦੇ ਵੱਲੋਂ ਆਪਣੇ ਉਮੀਦਵਾਰਾਂ ਨੂੰ ਲੈ ਕੇ ਲਿਸਟ ਜਾਰੀ ਹੋ ਗਈ ਹੈ ਤੇ ਬੀਜੇਪੀ ਨੇ ਛੇ ਉਮੀਦਵਾਰਾਂ ਨੂੰ ਅਖਾੜੇ ਸਿਆਸੀ ਅਖਾੜੇ ਦੇ ਵਿੱਚ ਉਤਾਰ ਦਿੱਤਾ, ਤੇ ਹੁਣ ਸ਼੍ਰੋਮਣੀ ਅਕਾਲੀ ਦਲ ਵੀ ਟੱਕਰ ਦੇਣ ਦੇ ਲਈ ਆਪਣੇ ਕੈਂਡੀਡੇਟ ਨੂੰ ਲੈ ਕੇ ਐਲਾਨ ਦਿੱਤਾ ਗਿਆ। ਤੇ ਵੱਡਾ ਐਲਾਨ ਦੱਸ ਦਈਏ ਕਿ ਡਾਕਟਰ ਦਲਜੀਤ ਚੀਮਾ ਦੇ ਵੱਲੋਂ ਦਿੱਤਾ ਗਿਆ ਹੈ, ਤੇ ਜਿਸ ਦੇ ਦੌਰਾਨ ਹੁਣ ਸ਼੍ਰੋਮਣੀ ਅਕਾਲੀ ਦਲ ਦੀ ਪਹਿਲੀ ਲਿਸਟ ਜਾਰੀ ਹੋ ਗਈ ਹੈ ਤੇ ਪਹਿਲੀ ਲਿਸਟ ਦੇ ਵਿੱਚ ਸੱਤ ਕੈਂਡੀਡੇਟਾਂ ਨੂੰ ਚੁਣਿਆ ਗਿਆ ਹੈ, ਤੇ ਜਿਸ ਦੇ ਵਿੱਚ ਹੁਣੇ ਸੱਤ ਨਾਮ ਜਿਹੜੇ ਕਿ ਸਾਹਮਣੇ ਆਏ ਨੇ, ਤੇ ਜਿਸ ਦੇ ਦੌਰਾਨ ਹੁਣ ਸਿਆਸੀ ਅਖਾੜੇ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਚੁਣੇ ਗਏ ਨੇ, ਉਤਰਨਗੇ ਤੇ ਉੱਥੇ ਹੀ ਹੋਰ ਪਾਰਟੀਆਂ ਨੂੰ ਟੱਕਰ ਦੇਣਗੇ।